ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਨੂੰ ਬਾਦਸ਼ਾਹ ਫਰੂਖਸ਼ਰ ਵੱਲੋਂ ਕੈਦ ਕਰ ਲੈਤਾ ਗਿਆ ਤਾਂ ਬਾਦਸ਼ਾਹ ਦੀ ਬੇਗਮ ਨੇ ਇੱਛਾ ਜਤਾਈ ਕਿ ਮੈਂ ਦੇਖਣਾ ਚਾਹੁੰਦੀ ਹਾਂ ਉਹ ਕੌਣ ਲੋਕ ਨੇ ਜਿਨ੍ਹਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਵਜਾ ਦਿੱਤੀ। ਬੇੜੀਆਂ ਦੇ ਵਿੱਚ ਬੰਨ੍ਹੇ ਹੋਏ ਸਿੰਘਾਂ ਨੂੰ ਜਦੋਂ ਬਾਦਸ਼ਾਹ ਤੇ ਉਸ ਦੀ ਬੇਗਮ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਬਾਦਸ਼ਾਹ ਨੇ ਟਿੱਚਰ ਕਰਦੇ ਹੋਏ ਕਿਹਾ, ਮੈਂ ਸੁਣਿਆ ਏ ਤੁਹਾਡੇ ਵਿੱਚੋਂ ਕੋਈ ਬਾਜ਼ ਹੈ ਜੋ ਬਾਜ਼ ਵਾਂਗ ਫੁਰਤੀ ਰੱਖਦਾ ਹੈ, ਮੈਂ ਉਸ ਨੂੰ ਦੇਖਣਾ ਚਾਹੁੰਦਾ ਹਾਂ। ਤਾਂ ਬਾਬਾ ਬਾਜ ਸਿੰਘ ਜੀ ਅੱਗੇ ਆਏ ਤੇ ਕਹਿਣ ਲੱਗੇ, ਅਸੀਂ 8 ਮਹੀਨਿਆਂ ਤੋਂ ਤੇਰੀ ਕੈਦ ਦੇ ਵਿੱਚ ਹਾਂ ਤੇ ਅੱਧੇ ਗਲਾਸ ਪਾਣੀ ਤੇ ਜਿਉਂਦੇ ਰਹਿ ਰਹੇ ਹਾਂ। ਜੇਕਰ ਫਿਰ ਵੀ ਤੂੰ ਖਾਲਸਾ ਦੀ ਤਾਕਤ ਦੇਖਣਾ ਚਾਹੁੰਦਾ ਏਂ ਤਾਂ ਇੱਕ ਵਾਰ ਮੇਰੇ ਪੈਰਾਂ ਦੀਆਂ ਬੇੜੀਆਂ ਜਾਂ ਹੱਥਾਂ ਦੀਆਂ ਹੱਥਕੜੀਆਂ ਖੋਲ੍ਹ ਕੇ ਵੇਖ। ਬਾਦਸ਼ਾਹ ਦਾ ਸਿਪਾਹੀ ਜਿਵੇਂ ਹੀ ਬਾਬਾ ਬਾਜ ਸਿੰਘ ਦੀਆਂ ਹੱਥਕੜੀਆਂ ਖੋਲ੍ਹਣ ਗਿਆ ਤਾਂ ਬਾਬਾ ਜੀ ਨੇ ਉਸ ਦੇ ਮਿਆਨ ਵਿੱਚੋਂ ਤਲਵਾਰ ਖਿੱਚ ਲਈ ਤੇ ਇੱਕ ਹੀ ਝਟਕੇ ਦੇ ਨਾਲ ਉਸ ਦੇ ਗਲ ਨੂੰ ਵੱਢ ਕੇ ਸੁੱਟ ਦਿੱਤਾ।
ਦੇਖਦੇ ਹੀ।
ਦੇਖਦੇ ਬਾਬਾ ਜੀ ਨੇ 25,000 ਦੇ ਘੇਰੇ ਵਿੱਚੋਂ ਤਿੰਨ ਹੋਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਸਭ ਦੇਖ ਕੇ ਬਾਦਸ਼ਾਹ ਡਰਦਾ ਹੋਇਆ ਅੰਦਰ ਨੂੰ ਭੱਜਿਆ ਤੇ ਜਿਹੜੀ ਬੇਗਮ ਸਿੰਘਾਂ ਦਾ ਜ਼ੋਰ ਵੇਖਣ ਆਈ ਸੀ, ਉਹ ਉੱਥੇ ਹੀ ਬੇਹੋਸ਼ ਹੋ ਗਈ।